ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ। ਇਹ ਸਰਕਾਰ ਨੇ ਅਰਮਾਨ ਸੀ ਉਹ ਸਾਰੇ ਪਾੜਤੇ। ਸੋ ਇਹ ਲਟੇਰਾ ਵਰਗਾ ਹੈ, ਇਹ ਲੋਟੂ ਹੈ, ਇਹ ਗੱਪੀ ਹੈ, ਇਹ ਲਾਰੇਬਾਜ਼ ਹੈ, ਇਹ ਧੋਖੇਬਾਜ਼ ਹੈ। ਭੁਲੇਖੇ 'ਚ ਨਾ ਆ ਜਿਓ। ਅਸੀਂ ਮਾਲਵੇ ਵਾਲਿਆਂ ਨੇ ਬੰਝ ਗੱਡ ਲਿਆ ਕਸੂਤਾ, ਹੁਣ ਤੁਸੀਂ ਨਾ ਗੱਡਿਓ। ਜੇ ਅਸੀਂ ਗੱਡ ਲਿਆ ਸੀ ਤਾਂ ਪੱਟ ਵੀ ਦਿੱਤਾ ਬਰਨਾਲੇ ਚੋਂ। ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ। ਜਿਹੜਾ ਖਰਚਾ ਹੋ ਰਿਹਾ ਜਿਮਨੀ ਚੋਣ ਤੇ, ਕਿਉਂਕਿ ਕਹਿੰਦੇ 6 ਮਹੀਨਿਆਂ ਤੋਂ ਬਾਅਦ ਇੱਕ ਵੀ ਸੀਟ ਵਿਧਾਨ ਸਭਾ ਦੀ ਖਾਲੀ ਨਹੀਂ ਰੱਖਣੀ, ਤੇ ਤੁਹਾਡੀਆਂ ਸੀਟਾਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਖਾਲੀ ਪਈਆਂ ਨੇ। ਤੁਹਾਡੇ ਟੈਕਸ ਤੇ ਤਨਖਾਹ ਲੈਂਦੇ ਆ, ਤੁਹਾਡੇ ਟੈਕਸ ਤੇ ਗੁਜ਼ਾਰੇ ਕਰਦੇ ਆ, ਸਹੂਲਤਾਂ ਮਾਣਦੇ ਆ, ਵਿਦੇਸ਼ਾਂ ਦੇ ਟੂਰ ਕਰਦੇ ਆ। ਸੋ ਇਹ ਲਟੇਰਾ ਵਰਗਾ ਹੈ, ਇਹ ਲੋਟੂ ਹੈ, ਇਹ ਗੱਪੀ ਹੈ, ਇਹ ਲਾਰੇਬਾਜ਼ ਹੈ, ਇਹ ਧੋਖੇਬਾਜ਼ ਹੈ। ਇਸ ਕਰਕੇ ਇਹਦਾ ਪਿੱਟ ਸਿਆਪਾ ਕਰਨਾ, ਦਫ਼ਤਰ ਚੋਂ ਨਾ ਕੋਈ ਅੰਦਰ ਜਾਣ ਦੇਣਾ, ਨਾ ਬਾਹਰ ਜਾਣ ਦੇਣਾ। ਜਿਹੜਾ ਮਰਜ਼ੀ ਕਾਰਵਾਈ ਕਰ ਲੇ, ਜੋ ਕਰਨਾ ਕਰ ਲੇ। ਸੋ ਸਾਰੇ ਸਾਥੀਆਂ ਥੋੜੇ ਅੱਗੇ ਨੂੰ ਹੋ ਜਾਓ, ਆਪਾਂ ਸਾਰੇ ਅੱਗੇ ਨੂੰ ਹੋ ਜਾਓ, ਸਾਰੇ ਭੈਣਾਂ ਅੱਗੇ ਨੂੰ ਹੋ। ਸੋ ਚੈਲੰਜ ਹੈ ਸਾਰੇ ਸਾਥੀਓ, ਆਪਾਂ ਗੇਟ ਬੰਦ ਕਰਕੇ ਰੱਖਣਾ ਹੈ। ਇਸ ਦਾ ਬਰਨਾਲੇ ਵਾਲਿਆਂ ਨੇ ਇਤਿਹਾਸ ਸਿਰਜਤਾ। ਇੱਥੋਂ ਦੇ ਇਨਕਲਾਬੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਗੌਰ ਕਰੋ, ਤੁਸੀਂ ਵੀ ਅਸਰ ਕਰੋ, ਅਮਲ ਕਰ ਲਓ, ਦੇਖਿਓ ਭੁਲੇਖੇ 'ਚ ਨਾ ਆ ਜਿਓ। ਅਸੀਂ ਮਾਲਵੇ ਵਾਲਿਆਂ ਨੇ ਬੰਝ ਗੱਡ ਲਿਆ ਕਸੂਤਾ, ਹੁਣ ਤੁਸੀਂ ਨਾ ਗੱਡਿਓ। ਜੇ ਅਸੀਂ ਗੱਡ ਲਿਆ ਸੀ ਤਾਂ ਪੱਟ ਵੀ ਦਿੱਤਾ ਬਰਨਾਲੇ ਚੋਂ। ਹੁਣ ਤੁਸੀਂ ਇੱਥੇ ਇਸ ਗੱਲ ਦਾ ਖਿਆਲ ਕਰਿਓ। ਸੋ ਮੈਂ ਬੇਨਤੀ ਕਰਦਾ ਸਾਥੀ ਸੰਦੀਪ ਮੁਫਰ ਨੂੰ ਆ ਕੇ ਸਟੇਜ ਤੇ ਸੰਭਾਲੇ।
ਕੁੜਤਾ ਕਿਉਂ ਪਾੜਿਆ ਸੀ ਤੁਸੀਂ ਆਪਣਾ? ਬਸ ਇੰਨਾ ਕਲੀਅਰ ਕਰ ਦਿਓ।
ਕੱਲੇ ਕੁੜਤੇ ਕੀ, ਸਾਡੇ ਤਾਂ ਕੁੜਤਿਆਂ ਦੀਆਂ ਜੇਬਾਂ ਵੀ ਖਾਲੀ ਹੈ। ਸਾਡਾ ਤਾਂ ਸਾਰਾ ਕੁਝ, ਸਾਡੇ ਜਿਹੜੇ ਇਹ ਸਰਕਾਰ ਨੇ ਅਰਮਾਨ ਸੀ ਉਹ ਸਾਰੇ ਪਾੜਤੇ, ਇੱਕ ਵੀ ਭਰਤੀ ਨਹੀਂ ਕੀਤੀ। 3.5 ਸਾਲਾਂ ਦੇ ਵਿੱਚ ਵੱਡੇ ਵੱਡੇ ਫਲੈਕਸ ਲਾਉਂਦੇ ਆ, ਤੁਹਾਡੇ ਚੈਨਲਾਂ ਤੇ ਵੀ ਇਹ ਦਿੰਦੇ ਆ ਕਿ ਅਸੀਂ ਇੰਨੀ ਭਰਤੀ ਕਰ ਲਈ। ਅਸੀਂ ਚੈਲੰਜ ਕਰਦੇ ਆ ਕਿ ਇੱਕ ਵੀ ਪੋਸਟ, ਸਿੰਗਲ ਪੋਸਟ, ਕੋਈ ਇੱਕ ਪੋਸਟ ਜਿਹਨੂੰ ਕਹਿਰੀ ਪੋਸਟ ਕਹਿ ਦਿੰਦੇ ਆ, ਇੱਕ ਵੀ ਪੋਸਟ ਸਿੱਖਿਆ ਵਿਭਾਗ ਦੇ ਵਿੱਚ ਕੱਢੀ ਹੋਵੇ ਸਾਨੂੰ ਵਿਖਾ ਦਿਓ, ਤਾਂ ਅਸੀਂ ਜਨਤਕ ਤੌਰ ਤੇ ਲੋਕਾਂ ਦੀ ਕਚਹਿਰੀ 'ਚ ਖੜ ਕੇ ਤੁਹਾਡੇ ਮੀਡੀਆ ਸਾਹਮਣੇ ਮਾਫੀ ਮੰਗਾਂਗੇ।
ਤੇ ਅੱਜ ਇੱਥੇ ਆਉਣ ਦਾ ਕੀ ਮਤਲਬ?
ਗੱਪ ਮਾਰਦਾ ਹੈ।
ਇੱਥੇ ਆਉਣ ਦਾ ਤਾਂ ਚੋਣ ਪ੍ਰਚਾਰ ਦਫ਼ਤਰ ਮੂਹਰੇ ਆਉਣ ਦਾ ਕੀ ਮਤਲਬ?
ਦਫ਼ਤਰ ਮੂਹਰੇ ਆਉਂਦਾ ਕਿਤੋਂ?
ਇਹ ਸਾਡਾ ਦਫ਼ਤਰ ਹੈ, ਅਸੀਂ ਤਾਂ ਕਹਿੰਦੇ ਆ ਕਿ ਲੋਕਾਂ ਦਾ ਹੈ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਸਰਕਾਰੀ ਮਸ਼ੀਨਰੀ ਤੇ ਵਰਤੀ ਜਾ ਰਹੀ ਹੈ। ਅਸੀਂ ਇਸ ਸਟੇਜ ਤੋਂ ਜਿਵੇਂ ਭਗਤ ਸਿੰਘ ਵਰਗਿਆਂ ਨੇ ਜਿਹੜਾ ਬੰਬ ਸਿੱਟ ਕੇ ਕਿਹਾ ਸੀਗਾ ਕਿ ਲੋਕਾਂ ਨੂੰ ਜਗਾਉਣਾ ਚਾਹੁੰਦੇ ਆ, ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹ ਦਫ਼ਤਰ ਦੇ ਵਿੱਚ ਚੱਲ ਰਿਹਾ ਹੈ, ਜਿਹੜੀ ਤੇਲ ਮਚਾਇਆ ਜਾ ਰਿਹਾ ਹੈ, ਇਹ ਗੱਡੀਆਂ ਤੁਹਾਡੇ ਟਾਇਰ ਇਹਨਾਂ ਦੇ ਤੁਹਾਡੇ ਸਿਰਾਂ ਤੇ ਚੱਲ ਰਹੇ ਹੈ। ਇਹ ਸੰਦੇਸ਼ ਦੇਣ ਵਾਸਤੇ ਕਿ ਅਸੀਂ ਗਲਤੀ ਪਹਿਲਾਂ ਕਰ ਲਈ, ਹੁਣ ਸੁਧਾਰ ਲਓ। ਇਹ ਗਲਤੀ ਦੂਰ ਕਰਨ ਵਾਸਤੇ, ਇਹਨਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਆਓ ਬਰਨਾਲੇ ਵਾਲਿਆਂ ਤੋਂ ਸਬਕ ਸਿੱਖੀਏ, ਇਸ ਤਰੀਕੇ ਨਾਲ ਇਸ ਗੱਲ ਕਰਨ ਵਾਸਤੇ ਇਸ ਦਫ਼ਤਰ ਦੇ ਬਾਹਰ ਤੇ ਬੈਠੇ ਆ ਕਿ ਸਾਰੇ ਲੋਟੂ ਟੋਲਾ, ਇਹ ਸਾਰੇ ਦਿੱਲੀ ਵਾਲੇ ਕੇਜਰੀਵਾਲ ਦੇ ਗੁਲਾਮ ਨੇ, ਉਹਦੇ ਪਿਆਦੇ ਆ, ਉਹਦੇ ਸੀਰੀ ਆ, ਉਹਦੇ ਜੋਟੀਦਾਰ ਆ। ਇਹ ਗੱਲਾਂ ਦੱਸਣ ਵਾਸਤੇ ਆਇਆ ਜੀ।
ਤੁਹਾਡੀ ਗੱਲ ਕਿਵੇਂ ਪਹੁੰਚੂ? ਉਹ ਤਾਂ ਚੋਣ ਪ੍ਰਚਾਰ ਕਰਦੇ ਫਿਰਦੇ ਨੇ, ਦਫ਼ਤਰ ਤਾਂ ਖਾਲੀ, ਤੁਹਾਡੀ ਗੱਲ ਕਿਵੇਂ ਪਹੁੰਚੂ?
ਜਿਵੇਂ ਤੁਹਾਡੇ ਰਾਹੀਂ ਪਹੁੰਚਦੀ ਹੈ, ਜਿਵੇਂ ਕਹਿੰਦੇ ਆ ਕਿ ਫਲਾਨਾ ਚੈਨਲ ਵਾਲਾ ਤਾਂ ਫਲਾਨਾ ਕੁਛ ਹੈ, ਤੇ ਸਭ ਤੋਂ ਵੱਡਾ ਜਿਹੜਾ ਚੌਥਾ ਥੰਮ ਹੈ ਤੁਸੀਂ ਹੋ, ਜਿਨ੍ਹਾਂ ਨੂੰ ਇਹ ਕਹਿੰਦਾ ਮੈਂ ਅੰਦਰ ਨਹੀਂ ਵੜਨ ਦਿੰਦਾ, ਕਹਿੰਦਾ ਮੈਂ ਆਪਦੇ ਪੇਜ ਤੇ ਲਾਈਵ ਹੋਊਂਗਾ, ਪਰ ਦੂਜੇ ਪਾਸੇ ਚੀਕਾਂ ਵੀ ਮਾਰਦਾ ਕਿ ਫਲਾਨੇ ਦੀ ਆਵਾਜ਼ ਬੰਦ ਕਰ ਦਿਓ, ਢਿਮਕੇ ਨੂੰ ਚੱਕ ਲਓ, ਢਿਮਕਾ ਤਾਂ ਨਾਂ ਦਾ ਫਲਾਨਾ ਕੁਛ ਹੈ। ਤਾਂ ਉਹ ਇਹ ਤੁਹਾਡੇ ਰਾਹੀਂ ਜਾਊਗੀ, ਤੁਸੀਂ ਲੋਕ ਦੱਸੋਗੇ। ਤੁਹਾਨੂੰ ਹਜ਼ਾਰਾਂ ਕਰੋੜਾਂ ਲੱਖਾਂ ਲੋਕ ਦੇਸ਼ ਦੇ ਦੇਖਦੇ ਆ ਸੰਸਾਰ 'ਚ ਬੈਠੇ, ਤਾਂ ਇਹ ਤੁਹਾਡੇ ਰਾਹੀਂ, ਤੁਹਾਡੇ ਮੀਡੀਆ ਰਾਹੀਂ ਗੱਲ ਜਾਣੀ ਹੈ। ਇੱਥੋਂ ਦੇ ਲੋਕਾਂ ਦੇ ਵੀ ਜਿਵੇਂ ਇੱਕ ਨਿੱਕੇ ਜਿਹੇ ਪਿੰਡ ਤੋਂ ਉੱਠੀ ਚੰਗਿਆੜੀ ਸੰਸਾਰ ਭਰ 'ਚ, ਭਾਰਤ 'ਚ ਫੈਲੀ ਸੀ, ਤਾਂ ਉਸ ਤਰੀਕੇ ਨਾਲ ਇਹ ਗੱਲ ਤੁਹਾਡੀ ਗੱਲ ਕੀਤੀ ਹੋਈ ਲੋਕਾਂ ਦੀ ਕਚਹਿਰੀ 'ਚ ਰੱਖੀ ਹੋਈ ਕਿ ਗੱਪ ਮਾਰਦੇ ਆ, 10 ਵਜੇ ਕੋਈ ਤੁਹਾਡੇ ਘਰੇ ਨਹੀਂ ਆਉਂਦਾ, ਇਹ ਸਾਰਾ ਕੁਝ ਤੁਹਾਡੇ ਰਾਹੀਂ ਜਾਣਾ, ਤਾਂ ਕਰਕੇ ਇੱਥੇ ਬੈਠੇ ਆ ਜੀ।
ਤੇ ਫਿਰ ਇੱਥੇ ਹਰਮੀਤ ਸੰਧੂ ਉਹਨਾਂ ਨੂੰ ਮਿਲਣ ਦੀ ਗੱਲ ਕਰ ਲੈਣੀ ਸੀ ਕਿ ਇੱਥੇ ਹੁਣ ਗੱਲਬਾਤ ਸੁਣ ਲੈਣ ਤੁਹਾਡੀ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਮਾਨ ਸਾਹਿਬ, ਕਿਉਂਕਿ ਇੱਥੇ ਹੀ ਫਿਰਦੇ ਆ ਹੁਣ ਤਾਂ, ਕੀ ਪਤਾ ਇੱਥੇ ਹੀ ਗੱਲ ਸੁਣ ਲੈਣ ਤੁਹਾਡੀ, ਉੱਥੇ ਤਾਂ ਦੂਰ ਆ ਸੰਗਰੂਰ ਤਾਂ।
ਅਸੀਂ ਇਹੀ ਗੱਲ ਵਿੱਤ ਮੰਤਰੀ ਨੂੰ ਕਹੀ ਸੀ 29 ਤਰੀਕ ਨੂੰ ਚੰਡੀਗੜ੍ਹ, ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ। ਉਹ ਕਹਿੰਦਾ ਸਾਡੀ ਤਾਂ ਭਰਾਵਾ ਸੁਣਦਾ ਨਹੀਂ। ਅਸੀਂ ਸਿਹਤ ਮੰਤਰੀ ਨੂੰ ਡਾਕਟਰ ਬਲਬੀਰ ਸਿੰਘ ਨੂੰ ਕਹੀ ਕਿ ਤੁਹਾਡਾ ਮੁੱਖ ਮੰਤਰੀ ਕਹਿੰਦਾ ਸੀਗਾ ਜਿਹੜੇ ਧਰਨੇ ਲਾਉਂਦੇ ਓਵਰੇਜ ਹੋ ਗਏ ਬਾਬੇ ਬਕਾਲੇ ਦੀ ਧਰਤੀ ਤੇ ਵੀ, ਮੈਂ ਉਹਨਾਂ ਨੂੰ ਉਮਰ ਹੱਦ ਛੋੜ ਦੇ ਦੂੰਗਾ। ਮਗਰ ਬੈਠੇ ਭਮੱਕੜਾਂ ਨੇ ਤਾੜੀਆਂ ਬੜੀਆਂ ਮਾਰੀਆਂ ਸੀ। ਅਸੀਂ ਉਹਨੂੰ ਕਿਹਾ ਵੀ ਉਹ ਪੂਰੀ ਕਰਾ ਦੇ। ਉਹ ਕਹਿੰਦਾ ਯਾਰ ਅਸੀਂ ਦਫ਼ਤਰ 'ਚ ਬਹਿ ਕੇ, ਸੈਕਟਰੀਏਟ 31 ਨੰਬਰ ਕਮਰਾ ਸਿਹਤ ਮੰਤਰੀ ਦਾ, 7ਵੀਂ ਮੰਜ਼ਲ ਤੇ, ਤਾਂ ਤੀਜੀ ਮੰਜ਼ਲ ਤੇ ਵਿੱਤ ਮੰਤਰੀ ਦਾ, ਉੱਥੇ ਵੀਡੀਓ ਪਲੇ ਕਰਕੇ ਸੁਣਾਤੀਆਂ ਕਿ ਤੁਹਾਡੇ ਮੁੱਖ ਮੰਤਰੀ ਨੇ ਇਹ ਵੀਡੀਓ ਹੈ। ਉਹ ਕਹਿੰਦੇ ਯਾਰ ਹੋ ਜਾਂਦਾ, ਇਹਦੇ ਬਾਰੇ ਅਸੀਂ ਕੀ ਕਹੀਏ। ਤਾਂ ਇਸ ਕਰਕੇ ਜਦੋਂ ਉਹਨਾਂ ਦੀ ਨਹੀਂ ਸੁਣਦਾ, ਉਹਨਾਂ ਦੀ ਗੱਲ ਨਹੀਂ ਕਰਦਾ, 3.5 ਸਾਲਾਂ ਦੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ, ਜਲੰਧਰ ਦੀ ਜਿਮਨੀ ਚੋਣ ਦੇ ਵਿੱਚ 7 ਜੁਲਾਈ ਨੂੰ ਵਾਅਦਾ ਕੀਤਾ ਸੀ, ਨਹੀਂ ਪੂਰਾ ਕੀਤਾ, ਫਰੀਦਕੋਟ ਦੇ ਵਿੱਚ ਵਾਅਦਾ ਕੀਤਾ ਸਾਡੇ ਨਾਲ, ਅਜੇ ਤੱਕ ਨਹੀਂ ਕੀਤਾ, ਅਨੇਕਾਂ ਥਾਵਾਂ ਤੇ ਕੀਤੇ ਵਾਅਦੇ, ਮੀਟਿੰਗਾਂ ਨਹੀਂ ਕਰਦਾ, ਤਾਂ ਸਾਡੇ ਕੋਲੇ ਲੋਕਾਂ ਵਾਲਾ ਤਰੀਕਾ ਹੈ। ਲੋਕ ਸਭ ਤੋਂ ਵੱਡੇ ਹੈ। ਇਹ ਤਾਂ ਨਿੱਕੀ ਜਿਹੀ ਚੀਜ਼ ਹੈ। ਲੋਕਾਂ ਨੇ ਜੇ ਪਿਛਲਿਆਂ ਦੇ ਜੇ 70-75 ਸਾਲਾਂ ਤੋਂ ਜੰਮੇ ਸੀ, ਉਹਨਾਂ ਦੇ ਜੜ੍ਹਾਂ ਪੱਟ ਕੇ ਪੁੱਠੀਆਂ ਕਰਤੀਆਂ, ਤਾਂ ਇਹਦੀ ਤਾਂ ਜਾੜੀ ਹੋਸੀ ਹੈ, ਬਹੁਤ ਹਲਕੀ ਹੈ, ਬਹੁਤ ਉੱਚੀ ਹੈ, ਤੇ ਲੋਕ ਇਸ ਗੱਲ ਤੇ ਗੌਰ ਕਰਨਗੇ, ਅਸਰ ਕਰਨਗੇ। ਅਸੀਂ ਲੋਕਾਂ ਰਾਹੀਂ ਗੱਲ ਕਰਨੀ ਚਾਹੁੰਦੇ ਹਾਂ, ਇਹਨਾਂ ਤੋਂ ਸਮਝਦੇ ਹਾਂ ਇਹ ਪਿਆਦੇ ਹੈ, ਇਹ ਉਹਨਾਂ ਦੇ ਜੋਟੀਦਾਰ ਹੈ, ਇਹਨਾਂ ਦੀ ਗੱਲ ਵੀ ਨਹੀਂ ਸੁਣਦਾ, ਨਹੀਂ ਅਮਲ ਕਰਦਾ, ਤਾਂ ਅਸੀਂ ਲੋਕਾਂ ਰਾਹੀਂ ਗੱਲ ਚਲਾਵਾਂਗੇ। ਲੋਕ ਸਭ ਤੋਂ ਵੱਡੇ ਹੁੰਦੇ ਆ ਜੀ।
ਜੀ, ਧੰਨਵਾਦ ਜੀ।
ਸ਼ੁਕਰੀਆ ਜੀ।